ਥਨੇਸਰ ਸ਼ਹਿਰ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਸਰਸਵਤੀ ਨਦੀ ਦੇ ਕਿਨਾਰੇ ਡੇਰਾ ਲਗਾ ਕੇ ਕੀਰਤਨ ਦਾ ਦੀਵਾਨ ਸਜਾਇਆ। ਸਿੱਖਾਂ ਨੇ ਲੰਗਰ ਚਲਾਇਆ ਤੇ ਸੰਗਤ ਪ੍ਰਸ਼ਾਦਾ ਛਕਦੀ ਰਹੀ। ਉਸ ਦਿਨ ਸੂਰਜ ਗ੍ਰਹਿਣ ਸੀ, ਇਸ ਕਰਕੇ ਲੋਕ ਨਦੀ ਵਿੱਚ ਇਸ਼ਨਾਨ ਕਰਕੇ ਪਾਪ ਧੋਣ ਆਏ ਸਨ। ਪਰ ਗੁਰੂ ਜੀ ਤੇ ਸਿੱਖਾਂ ਨੇ ਗ੍ਰਹਿਣ ਦੀ ਕੋਈ ਪਰਵਾਹ ਨਾ ਕੀਤੀ, ਨਾ ਹੀ ਨਦੀ ਵਿੱਚ ਇਸ਼ਨਾਨ ਕੀਤਾ, ਸਿਰਫ ਨਾਮ ਜਪਿਆ ਤੇ ਸੰਗਤ ਨੂੰ ਸੇਵਾ ਨਾਲ ਜੋੜਿਆ। ਕੁਝ ਬ੍ਰਾਹਮਣ ਗੁਰੂ ਜੀ ਕੋਲ ਆਏ ਤੇ ਕਹਿਣ ਲੱਗੇ, ਇਹ ਸੁਭ ਸਮਾਂ ਹੈ, ਤੁਸੀਂ ਵੀ ਨਦੀ ਵਿੱਚ ਇਸ਼ਨਾਨ ਕਰਕੇ ਪਾਪ ਧੋ ਲਵੋ। ਗੁਰੂ ਜੀ ਨੇ ਸਮਝਾਇਆ, ਪਾਪ ਪਾਣੀ ਨਾਲ ਨਹੀਂ ਧੁਲਦੇ। ਜਿਵੇਂ ਤੂੰਬੜੀ ਨੂੰ ਬਾਹਰੋਂ ਧੋਣ ਨਾਲ ਅੰਦਰਲੀ ਕੁੜੱਤਣ ਨਹੀਂ ਜਾ ਸਕਦੀ, ਉਸੇ ਤਰ੍ਹਾਂ ਇਸ਼ਨਾਨ ਨਾਲ ਮਨੁੱਖ ਸੁੱਚਾ ਨਹੀਂ ਹੁੰਦਾ। ਜੇ ਕੋਈ ਸੋਚੇ ਕਿ ਹਰ ਸਾਲ ਇਸ਼ਨਾਨ ਕਰਕੇ ਪਾਪ ਮਿਟ ਜਾਣਗੇ, ਉਸ ਦਾ ਹੋਰ ਪਾਪ ਕਰਨ ਲਈ ਹੌਸਲਾ ਪੈ ਜਾਂਦਾ ਹੈ। ਅਸਲ ਸੁੱਚਤਾ ਤਾਂ ਬੁਰੇ ਕਰਮ ਛੱਡਣ ਅਤੇ ਸੱਚੇ ਰਾਹ ਤੇ ਤੁਰਨ ਨਾਲ ਮਿਲਦੀ ਹੈ। ਬ੍ਰਾਹਮਣਾਂ ਨੇ ਪੁੱਛਿਆ, ਫਿਰ ਪਾਪਾਂ ਦਾ ਫਲ ਕਿਵੇਂ ਧੁਲਦਾ ਹੈ? ਗੁਰੂ ਜੀ ਨੇ ਫਰਮਾਇਆ, ਇੱਕੋ ਰਾਹ ਹੈ, ਵਾਹਿਗੁਰੂ ਦਾ ਨਾਮ। ਨਾਮ ਜਪਣ ਅਤੇ ਉਸ ਦਾ ਹੁਕਮ ਮੰਨਣ ਨਾਲ ਪੁਰਾਣੇ ਕਰਮਾਂ ਦੇ ਫਲ ਮਿਟ ਜਾਂਦੇ ਹਨ ਤੇ ਮਨੁੱਖ ਦਾ ਜੀਵਨ ਸੁਧਰ ਜਾਂਦਾ ਹੈ। ਇਹ ਉਪਦੇਸ਼ ਸੁਣ ਕੇ ਬ੍ਰਾਹਮਣ ਨਿਰਵਾਕ ਹੋਏ ਤੇ ਵਾਪਸ ਚਲੇ ਗਏ। ਸੰਗਤ ਜੀਓ, ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖੋ।